ਭਰੀ ਫਤਿਹ ਕਬੂਲ ਕਰਿਓ। ਤੁਸੀਂ ਇੱਕ ਵਾਰ ਫਿਰ ਜੁੜ ਗਏ ਹੋ ਤੀਰਥ ਵਰਲਡ ਚੈਨਲ ਦੇ ਨਾਲ। ਜਿਵੇਂ ਕਿ ਸਾਰਿਆਂ ਨੂੰ ਪਤਾ ਕਿ ਇਹ ਰੰਗਾਂ ਦਾ ਤਿਉਹਾਰ ਜੋ ਹੋਲੀ ਤੇ ਸਿੱਖਾਂ ਦਾ ਤਿਉਹਾਰ ਹੋਲਾ ਮਹੱਲਾ, ਸਾਡਾ ਸਭ ਦਾ ਹੋਲਾ ਮਹੱਲਾ, ਉਹ ਸ਼ੁਰੂ ਹੋ ਗਿਆ ਹੈ। ਤੇ ਅਨੰਦਪੁਰ ਦੀ ਧਰਤੀ ਤੇ ਕਿਵੇਂ ਨਿਹੰਗ ਫੌਜਾਂ ਹੋਲਾ ਮਹੱਲਾ ਖੇਡਣਗੀਆਂ, ਉਹ ਅਸੀਂ ਆਪਣੇ ਟੀਵੀ ਚੈਨਲਾਂ ਤੇ ਜਾਂ ਜਿਹੜੇ ਜਾਂਦੇ ਨੇ ਉੱਥੇ, ਉਹ ਵੀ ਦੇਖ ਸਕਦੇ ਨੇ। ਸੋ ਮੇਰੇ ਨਾਲ ਸਾਡਾ ਭਲਵਾਨ ਸਿੰਘ, ਇਹ ਵੀ ਤੁਹਾਨੂੰ ਦੋ ਗੱਲਾਂ ਕਹੂਗਾ।
ਹੋਲੀ ਦੇ ਵਿੱਚ ਗਿੱਲਾ ਰੰਗ ਨਹੀਂ ਪਾਣਾ।
ਦੇਖੋ, ਇਹ ਆਪਾਂ ਬਿਠਾਇਆ ਤਾਂ ਵਿੱਚ ਆ ਕਿਉਂਕਿ ਇਹਨੇ ਵੀ ਹੋਲੀ ਖੇਡਣੀ ਆ, ਹੋਲਾ ਮਹੱਲਾ ਖੇਡਣਾ। ਸੋ ਇਹ ਵੀਡੀਓ ਬਣਾਉਣ ਦਾ ਮੇਨ ਮਕਸਦ ਇਹ ਆ, ਅੱਜ ਕੱਲ੍ਹ ਨਾ ਬੜੇ chemical ਰੰਗ ਕਲਰ ਆ ਗਏ, chemical ਰੰਗ ਆ ਗਏ, ਜਿਨ੍ਹਾਂ ਦੇ ਨਾਲ ਸਾਡੀ ਸਕਿਨ ਨੂੰ ਅਲਰਜੀ ਹੋ ਜਾਂਦੀ ਆ ਜਾਂ ਧੱਫੜ ਹੋ ਜਾਂਦੇ ਨੇ ਜਾਂ ਜਲਨ ਮਹਿਸੂਸ ਹੁੰਦੀ ਆ ਜਾਂ ਅੱਖਾਂ 'ਚ ਪੈ ਜਾਂਦੇ ਨੇ, ਉਹ ਸਾਡੀਆਂ ਅੱਖਾਂ ਨੂੰ ਵੀ ਕਾਫੀ ਹਾਨੀ ਪਹੁੰਚਾਉਂਦੇ ਨੇ। ਸੋ ਸਾਰੇ ਜਿੰਨੇ ਵੀ ਸਾਡੇ ਚੈਨਲ ਦੇਖਣ ਵਾਲੇ ਨੇ, ਇਹਨੂੰ ਵੀ ਬੇਨਤੀ ਆ ਕਿ ਹੋਲੀ ਖੇਡਣੀ ਆ ਆਪਾਂ ਨੈਚੁਰਲ ਕਲਰ ਨਾਲ, ਨੈਚੁਰਲ ਰੰਗਾਂ ਨਾਲ, ਕੁਦਰਤੀ ਰੰਗਾਂ ਨਾਲ। ਪਹਿਲਾਂ ਜੋ ਰੰਗ ਤਿਆਰ ਹੁੰਦੇ ਸੀ, ਉਹ ਸਾਦੇ ਤਰੀਕੇ ਨਾਲ ਤਿਆਰ ਹੁੰਦੇ ਸੀ, ਜਿਨ੍ਹਾਂ ਦਾ ਨੁਕਸਾਨ ਨਹੀਂ ਹੁੰਦਾ ਸੀ। ਪਰ ਅੱਜ ਕੱਲ੍ਹ ਦੇ ਜੋ ਕਲਰ ਨੇ, chemical ਵਾਲੇ ਆ ਗਏ, ਉਹਦੇ ਨਾਲ ਸਾਡੇ ਸਰੀਰ ਨੂੰ ਕਾਫੀ ਨੁਕਸਾਨ ਪਹੁੰਚਦਾ, ਸਾਡੀਆਂ ਅੱਖਾਂ ਨੂੰ ਕਾਫੀ ਨੁਕਸਾਨ ਪਹੁੰਚਦਾ। ਅਗਰ ਅੱਖਾਂ ਤੱਕ ਵਿੱਚ ਪੈ ਜਾਂਦਾ, ਜਲਨ ਮਹਿਸੂਸ ਹੁੰਦੀ ਆ ਤੇ ਹੋਰ ਵੀ ਕਈ ਤਰ੍ਹਾਂ ਦੀਆਂ ਇਹ ਇਫੈਕਟ ਸਾਡੀ ਬਾਡੀ ਤੇ ਕਲਰ ਪਾਉਂਦੇ ਨੇ। ਸੋ ਪੁਰਾਣੇ ਸਮਿਆਂ ਦੇ ਵਿੱਚ ਜੋ ਹੋਲੀ ਖੇਡਦੇ ਸੀ ਜਾਂ ਹੋਲਾ ਮਹੱਲਾ ਖੇਡਦੇ ਸੀ, ਆਨੰਦ ਮਾਣਦੇ ਸੀ, ਉਦੋਂ ਦੇ ਸਮੇਂ ਤੇ ਅੱਜ ਦੇ ਸਮੇਂ 'ਚ ਬੜਾ ਫਰਕ ਹੈ, ਬੜਾ ਅੰਤਰ ਹੈ। ਨਾ ਤਾਂ ਉਦਾਂ ਦੇ ਰੰਗ ਰਹੇ ਨੇ, ਨਾ ਉਦਾਂ ਦਾ ਲੋਕਾਂ 'ਚ ਪਿਆਰ ਰਿਹਾ। ਪਹਿਲਾਂ ਅਗਰ ਕਿਸੇ ਨੂੰ ਕਲਰ ਲਾ ਆਂਦੇ ਸੀ ਜਾਂ ਰੰਗ ਲਾ ਆਂਦੇ ਸੀ ਨਾ, ਕੋਈ ਗੁੱਸਾ ਨਹੀਂ ਕਰਦਾ ਸੀ। ਅੱਜ ਤੁਸੀਂ ਕਿਸੇ ਦੇ ਰੰਗ ਲਾ ਕੇ ਦੇਖ ਲਓ, ਅਗਲਾ ਮਾਰਨ ਤੱਕ ਪੈਂਦਾ ਤੇ ਤੁਹਾਡੇ ਘਰ ਲਾਂਭੇ ਵੀ ਪਹੁੰਚ ਜਾਂਦੇ ਨੇ ਕਿ ਤੁਹਾਡਾ ਲੜਕਾ ਜਾਂ ਤੁਹਾਡਾ ਮੁੰਡਾ ਸਾਡੇ ਰੰਗ ਲਾ ਗਿਆ। ਸੋ ਪਹਿਲਾਂ ਤੇ ਹੁਣ ਵਾਲੇ ਸਮੇਂ 'ਚ ਫਰਕ ਬਹੁਤ ਆ ਗਿਆ। ਅੱਜ ਕੱਲ੍ਹ ਰੰਗਾਂ ਦੇ ਤਿਉਹਾਰ ਨੂੰ ਕਿਸੇ ਹੋਰ ਤਰੀਕੇ ਨਾਲ ਦੇਖਿਆ ਜਾਣ ਲੱਗ ਰਿਹਾ, ਕਿਸੇ ਹੋਰ ਤਰੀਕੇ ਨਾਲ।
ਹੁਣ ਜਦੋਂ ਹੋਲਾ ਮਹੱਲਾ ਆਉਂਦਾ, ਹੋਲੀ ਆਉਂਦੀ ਆ, ਹੋਲੇ ਮਹੱਲੇ ਤੇ ਸਿੱਖ ਸੰਗਤਾਂ ਵੱਲੋਂ ਲੰਗਰ ਲਾਏ ਜਾਂਦੇ ਨੇ। ਜੋ ਰਸਤੇ ਦੇ ਵਿੱਚ ਟਰਾਲੀਆਂ ਲੰਘਦੀਆਂ ਨੇ ਅਨੰਦਪੁਰ ਸਾਹਿਬ ਜਾਣ ਨੂੰ, ਕਿਤੇ ਪਕੌੜਿਆਂ ਦੇ ਲੰਗਰ, ਕਿਤੇ ਚਾਹ ਦੇ ਲੰਗਰ। ਉਹ ਸਾਡੇ ਸਿੱਖ ਇਤਿਹਾਸ ਨਾਲ ਜੁੜਿਆ ਹੋਲਾ ਮਹੱਲਾ। ਇਸ ਜੋ ਪਿੱਛੇ ਵੀਡੀਓ ਚੱਲ ਰਹੀ ਆ, ਤੁਸੀਂ ਉਹਦੇ ਵਿੱਚ ਵੀ ਵੇਖ ਰਹੇ ਹੋ ਕਿ ਕਿਵੇਂ ਸੰਗਤਾਂ ਵੱਲੋਂ ਹੋਲਾ ਮਹੱਲਾ ਮਨਾਇਆ ਜਾ ਰਿਹਾ ਜਾਂ ਮਨਾਇਆ ਜਾਂਦਾ, ਕਿਵੇਂ ਸਾਡੇ ਬੱਚਿਆਂ ਵੱਲੋਂ ਇਹ ਰੰਗਾਂ ਦੇ ਤਿਉਹਾਰ ਨੂੰ ਮਨਾਇਆ ਜਾਂਦਾ, ਖੇਡਿਆ ਜਾਂਦਾ। ਪਰ ਇੱਕ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਤੁਸੀਂ ਜੀ ਸਦਕੇ ਖੇਡੋ, ਜੀ ਸਦਕੇ ਇਸ ਤਿਉਹਾਰ ਦਾ ਆਨੰਦ ਮਾਣੋ, ਪਰ ਇੱਕ ਗੱਲ ਯਾਦ ਰੱਖਿਓ ਕਿ ਕਿਸੇ ਦਾ ਨੁਕਸਾਨ ਨਾ ਹੋ ਜਾਵੇ। ਇਸ chemical ਕਲਰ ਨਾਲ ਪਿੱਛੇ ਅਖਬਾਰਾਂ 'ਚ ਖਬਰਾਂ ਵੀ ਪੜ੍ਹੀਆਂ ਹੋਣਗੀਆਂ, ਪਿਛਲੇ ਸਾਲ ਦੇ ਅਖਬਾਰ ਫਰੋਲ ਕੇ ਦੇਖ ਲਿਓ ਜਾਂ ਆਪਣੇ YouTube ਚੈਨਲਾਂ ਦੇ ਉੱਤੇ ਨਿਊਜ਼ ਸਰਚ ਕਰਕੇ ਦੇਖ ਲਿਓ ਕਿ ਇਸ ਕਲਰ ਦੇ ਨਾਲ ਕਈਆਂ ਦਾ ਅੱਖਾਂ ਵੀ ਗਈਆਂ ਨੇ, ਕਈਆਂ ਨੇ ਆਪਣੀ ਅੱਖਾਂ ਦੀ ਰੋਸ਼ਨੀ ਵੀ ਗਵਾਈ ਆ ਤੇ ਕਈ ਸਦਾ ਲਈ ਇਸ ਕਲਰ ਦੇ ਨਾਲ ਆਪਣੇ ਸਰੀਰ ਦੇ ਉੱਪਰ ਕਿਸੇ ਬਿਮਾਰੀ ਦਾ ਸ਼ਿਕਾਰ ਹੋ ਗਏ। ਕਿਉਂਕਿ ਇਹ ਜੋ ਕਲਰ ਨੇ chemical ਨਾਲ ਤਿਆਰ ਕੀਤੇ ਜਾਂਦੇ ਨੇ, ਜਦੋਂ ਇਹ ਪਾਣੀ ਦੇ ਵਿੱਚ ਰਲ ਕੇ ਸਾਡੀ ਬਾਡੀ ਤੇ ਲਾਏ ਜਾਂਦੇ ਨੇ, ਸਾਡੇ ਸਰੀਰ ਤੇ ਮਲੇ ਜਾਂਦੇ ਨੇ, ਇਹ ਸਾਡੇ ਸਰੀਰ ਤੇ ਕਈ ਮਾੜੇ ਇਫੈਕਟ ਪਾਉਂਦੇ ਨੇ, ਮਾੜੇ ਅਸਰ ਕਰਦੇ ਨੇ, ਜਿਹਦੇ ਨਾਲ ਸਾਨੂੰ ਕਈ ਸਕਿਨ ਰਿਲੇਟਡ ਬਿਮਾਰੀਆਂ ਹੋ ਜਾਂਦੀਆਂ ਨੇ ਜਾਂ ਸਰੀਰ ਤੇ ਕਈ ਧੱਫੜ ਹੋ ਜਾਂਦੇ ਨੇ, ਜਲਨ ਮਹਿਸੂਸ ਹੁੰਦੀ ਆ ਤੇ ਹੋਰ ਵੀ ਕਈ ਤਰ੍ਹਾਂ ਦੀਆਂ ਇਹ ਬਿਮਾਰੀਆਂ ਨੂੰ ਸੱਦਾ ਦਿੰਦੇ ਨੇ। ਬੇਨਤੀ ਆ ਕਿ ਤੁਸੀਂ ਖੁਸ਼ੀ-ਖੁਸ਼ੀ ਇਸ ਤਿਉਹਾਰ ਨੂੰ ਮਨਾਓ, ਪਰ ਇਸ ਤਿਉਹਾਰ ਦੇ ਨਾਲ ਨਾਲ, ਖੁਸ਼ੀ ਦੇ ਤਿਉਹਾਰ ਨਾਲ ਤੁਸੀਂ ਇਸ ਗੱਲ ਦਾ ਵੀ ਧਿਆਨ ਰੱਖਣਾ ਕਿ ਇਹ ਕਲਰ ਕਿਸੇ ਦੀਆਂ ਅੱਖਾਂ 'ਚ ਨਹੀਂ ਪਾਉਣਾ, ਕਿਉਂਕਿ ਤੁਹਾਡੀ ਸਰੀਰ ਦੇ ਉੱਪਰ ਕਲਰ ਲੱਗ ਜਾਵੇ, ਉਸ ਦਾ ਬਚਾਅ ਹੋ ਸਕਦਾ, ਉਸ ਦੀ ਦਵਾਈ ਲਈ ਜਾ ਸਕਦੀ ਆ, ਪਰ ਇਹ ਕਲਰ ਅਗਰ ਤੁਹਾਡੀਆਂ ਅੱਖਾਂ 'ਚ ਪੈ ਗਿਆ ਨਾ, ਤਾਂ ਹੋ ਸਕਦਾ ਉਸ ਦੀ ਕੋਈ ਦਵਾਈ ਨਾ ਮਿਲੇ ਤੇ ਤੁਹਾਨੂੰ ਜਾਂ ਜਿਸ ਦੇ ਅੱਖਾਂ ਵਿੱਚ ਇਹ chemical ਦਾ ਕਲਰ ਪਿਆ, ਉਸ ਨੂੰ ਆਪਣੀਆਂ ਅੱਖਾਂ ਤੋਂ ਹੱਥ ਧੋਣਾ ਪੈ ਸਕਦਾ।
ਸੋ ਸਾਰਿਆਂ ਨੂੰ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ, ਜਿੰਨੇ ਵੀ ਸਾਡੇ ਚੈਨਲ ਤੇ ਆਉਂਦੇ ਨੇ, ਕਿ ਇਸ ਗੱਲ ਤੇ ਤੁਸੀਂ ਧਿਆਨ ਦੇਣਾ ਕਿ ਹੋਲੀ ਖੇਡੋ, ਹੋਲਾ ਮਹੱਲਾ ਖੇਡੋ, ਪਰ ਨੈਚੁਰਲ ਕਲਰ ਨਾਲ ਖੇਡੋ। ਜੋ ਕੁਦਰਤੀ ਕਲਰ ਬਣੇ ਨੇ ਜਾਂ ਕੁਦਰਤੀ ਕਲਰ ਬਣਾਏ ਜਾਂਦੇ ਨੇ, ਉਹਨਾਂ ਨਾਲ ਹੀ ਤੁਸੀਂ ਸੈਲੀਬ੍ਰੇਟ ਕਰੋ, ਤਿਉਹਾਰ ਮਨਾਓ। ਇੱਕ ਇਹ ਆ ਕਿ ਪਿਛਲੇ ਸਮਿਆਂ ਨਾਲੋਂ ਜੋ ਅੱਜ ਦੇ ਹਾਲਾਤ ਨੇ, ਕਿਸੇ ਦੇ ਧੱਕੇ ਨਾਲ ਕਲਰ ਨਾ ਲਾਓ, ਐਵੇਂ ਬੇਲੋੜੇ ਝਗੜੇ ਵਿੱਚ ਪਵੋਗੇ ਜਾਂ ਕਿਸੇ ਨਾਲ ਲੜਨਾ ਪਊ ਜਾਂ ਗਾਲੀ ਫਸਾਦ ਕਰਨਾ ਪਊ, ਕਿਉਂਕਿ ਅੱਜ ਜੋ ਸਮਾਂ ਨਾ ਇਸ ਤਰ੍ਹਾਂ ਦਾ ਆ ਗਿਆ ਕਿ ਤੁਸੀਂ ਉਹ ਕਲਰ ਹੁਣ ਲੋਕਾਂ ਤੇ ਨਹੀਂ ਲਾ ਸਕਦੇ। ਅੱਗੇ ਹੁੰਦਾ ਸੀ, ਤੁਰੇ ਜਾਂਦੇ ਸੀ, ਸਾਰੇ ਪਿੱਛੇ ਹਾੜ ਪੈ ਜਾਂਦੀ ਸੀ ਤੇ ਰੰਗ ਨਾਲ ਭਰ ਦਿੱਤੇ ਜਾਂਦੇ ਸੀ, ਕੋਈ ਰਾਹ 'ਚ ਲੰਘਦਾ ਸੀ, ਉਹ ਤੇ ਰੰਗ ਪਾ ਦਿੱਤਾ ਜਾਂਦਾ ਸੀ। ਪਰ ਹੁਣ ਇਹ ਸਮਾਂ ਬਦਲ ਗਿਆ, ਹੁਣ ਉੱਦਾਂ ਦੇ ਹਾਲਾਤ ਨਹੀਂ ਰਹੇ ਤੇ ਉੱਦਾਂ ਦੇ ਸਮੇਂ ਵੀ ਬਦਲ ਗਏ। ਹੁਣ ਤੁਸੀਂ ਕਿਸੇ ਦੇ ਧੱਕੇ ਨਾਲ ਕਲਰ ਨਹੀਂ ਲਾ ਸਕਦੇ, ਉਹਦੇ ਨਾਲ ਬੰਦੇ ਦੇ ਵਿੱਚ ਗੁੱਸਾ ਜਾਂ ਕੋਈ ਗਾਲੀ ਗਲੋਚ ਤੱਕ ਗੱਲ ਪਹੁੰਚ ਸਕਦੀ ਆ। ਇਸ ਲਈ ਕਿਸੇ ਦੇ ਧੱਕੇ ਨਾਲ ਕਲਰ ਨਹੀਂ ਲਾਉਣਾ, ਅਗਰ ਕੋਈ ਜਾਣ ਪਛਾਣ ਹੈਗੀ ਆ। ਕਿਉਂਕਿ ਅੱਗੇ ਹੁੰਦੇ ਸੀਗੇ ਕਿ ਪੂਰੇ ਪਿੰਡ ਦੇ ਵਿੱਚ ਨਿਕਲ ਜਾਣਾ ਹੋਲੀ ਖੇਡਣ, ਤੇ ਹੋਲੀ ਖੇਡਦੇ ਸੀ, ਆਪਣੇ ਯਾਰਾਂ ਮਿੱਤਰਾਂ ਦੇ ਕਲਰ ਲਾਉਂਦੇ ਸੀ ਤੇ ਰਾਹ 'ਚ ਵੀ ਕੋਈ ਮਿਲ ਜਾਂਦਾ ਸੀ, ਉਹਨੂੰ ਵੀ ਲਬੇੜ ਦਿੰਦੇ ਸੀ। ਪਰ ਅੱਜ ਸਮਾਂ ਬਦਲ ਗਿਆ। ਹੁਣ ਇੱਕ ਇਹ ਵੀ ਹੋੜ ਚੱਲ ਪਈ ਕਿ ਇੱਥੋਂ ਹੋਲੀ ਨਾਲ ਨਹਾ ਕੇ, ਚੰਗੀ ਤਰ੍ਹਾਂ ਰੰਗਾਂ ਨਾਲ ਨਹਾ ਕੇ ਸਕੂਟਰ ਮੋਟਰਸਾਈਕਲ ਚੱਕਦੇ ਆ ਤੇ ਰਿਸ਼ਤੇਦਾਰੀ 'ਚ ਜਾ ਵੜਦੇ ਆ ਰੰਗ ਲਾਉਣ। ਸੋ ਹੋਲੇ ਮਹੱਲੇ ਤੇ ਤੁਸੀਂ ਅਖਬਾਰਾਂ ਵਿੱਚ ਖਬਰਾਂ ਵੀ ਪੜ੍ਹੋਗੇ ਬਈ ਯਾਰਾਂ ਦੋਸਤ ਕਲਰ ਲਾਉਣ ਗਏ ਤੇ ਅਚਾਨਕ ਉਹਨਾਂ ਦੀ ਐਕਸੀਡੈਂਟ ਨਾਲ ਮੌਤ ਹੋ ਗਈ। ਕਿਉਂਕਿ ਜਦੋਂ ਚਾਰ ਪੰਜ ਮਿੱਤਰ ਸੱਜਣ ਇਕੱਠੇ ਹੋ ਜਾਂਦੇ ਨੇ ਨਾ, ਫਿਰ ਉਹ ਸ਼ਰਾਬ ਵੀ ਪੀਂਦੇ ਨੇ ਤੇ ਜਾਂ ਕੋਈ ਆਪਣੇ ਆਪ ਨੂੰ ਚਾਰਜ ਕਰਨ ਲਈ ਨਾ ਨਸ਼ੇ ਕਰ ਲੈਂਦੇ ਨੇ ਕਿ ਅਸੀਂ ਹੋਲੀ ਖੁੱਲ੍ਹ ਕੇ ਮਨਾਈਏ। ਹੋਲਾ ਮਹੱਲਾ ਸੋ ਹੋਲੀ, ਇਹ ਨਸ਼ਿਆਂ ਦਾ ਤਿਉਹਾਰ ਨਹੀਂ, ਇਹ ਤਿਉਹਾਰ ਆ ਤੁਹਾਡੇ ਪਿਆਰ ਦਾ ਪ੍ਰਤੀਕ ਹੈ। ਪਿਆਰ ਦਾ ਰੰਗ ਅਸੀਂ ਲਾਉਂਦੇ ਆ। ਇਹਨਾਂ ਇਹ ਵੀ ਪਤਾ ਲੱਗਦਾ ਕਿ ਤੁਹਾਡੀ ਆਪਸੀ ਸਾਂਝ ਕਿੰਨੀ ਆ ਲੋਕਾਂ ਨਾਲ ਤੇ ਤੁਸੀਂ ਲੋਕਾਂ ਨਾਲ ਕਿਸ ਤਰ੍ਹਾਂ ਜੁੜੇ ਹੋਏ ਹੋ। ਸੋ ਬੇਨਤੀ ਆ, ਤੁਸੀਂ ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਰਹੋ।
ਆਪਣੇ ਪਰਿਵਾਰਾਂ ਨਾਲ ਹੋਲੀ ਖੇਡੋ, ਆਪਣੇ ਜੋ ਪਿੰਡ ਦੇ ਵਿੱਚ ਹੀ ਨੇ ਜਾਂ ਸ਼ਹਿਰ ਦੇ ਵਿੱਚ ਮਿੱਤਰ ਸੱਜਣ ਨੇ, ਉਹਨਾਂ ਨਾਲ ਹੋਲੀ ਖੇਡੋ। ਇਸ ਤਰ੍ਹਾਂ ਦਾ ਮਾਹੌਲ ਨਾ ਬਣਾਓ ਕਿ ਤੁਹਾਨੂੰ ਆਪਣੇ ਪਿੰਡ ਤੋਂ ਬਾਹਰ ਜਾ ਕੇ ਜਾਂ ਸ਼ਹਿਰ ਤੋਂ ਪਿੰਡਾਂ ਵੱਲ ਆ ਕੇ ਹੋਲੀ ਖੇਡਣੀ ਪਵੇ, ਕਿਉਂਕਿ ਭੀੜ ਭੜੱਕਾ ਬਹੁਤ ਹੁੰਦਾ ਦਿਨ ਤਿਉਹਾਰਾਂ ਵਿੱਚ, ਇਸ ਕਰਕੇ ਕਿ ਘਟਨਾ ਸਹਿਜੇ ਹੋ ਜਾਂਦੀਆਂ ਨੇ। ਬਾਕੀ ਮਰਨ ਤੇ ਜਨਮਣਾ ਉਸ ਅਕਾਲ ਪੁਰਖ ਪਰਮਾਤਮਾ ਦੇ ਹੱਥ ਹੈ, ਇਹਦੇ ਵਿੱਚ ਇਨਸਾਨ ਕੁਝ ਨਹੀਂ ਕਰ ਸਕਦਾ। ਸੋ ਅਸੀਂ ਇੰਨਾ ਕਰ ਸਕਦੇ ਹਾਂ ਕਿ ਇਸ ਤੋਂ ਬਚਿਆ ਜਾ ਸਕੇ। ਹੋਲੀ ਖੇਡੋ, ਕੁਦਰਤੀ ਕਲਰਾਂ ਨਾਲ ਖੇਡੋ। ਜ਼ਰੂਰੀ ਨਹੀਂ ਕਿ ਹੋਲੀ ਰੰਗ ਲਾ ਕੇ ਮਨਾਈ ਜਾਂਦੀ ਹੈ ਜਾਂ ਹੋਲਾ ਮਹੱਲਾ ਰੰਗ ਲਾ ਕੇ ਮਨਾਇਆ ਜਾਂਦਾ। ਸੋ ਇਹ ਇੱਕ ਖੁਸ਼ੀ ਦਾ ਪ੍ਰਤੀਕ ਆ। ਅਸੀਂ ਆਪਣੇ ਤੋਂ ਬੜਿਆਂ ਦੇ ਪੈਰੀਂ ਹੱਥ ਲਾ ਕੇ, ਉਹਨਾਂ ਦੇ ਗਲੇ ਲਾ ਕੇ ਜਾਂ ਉਹਨਾਂ ਦਾ ਆਸ਼ੀਰਵਾਦ ਲੈ ਕੇ ਚੀਜ਼ਾਂ ਨੂੰ ਮਨਾ ਸਕਦੇ ਹਾਂ। ਜੋ ਪਹਿਲੇ ਹੋਲੇ ਮਹੱਲੇ ਸੀ ਜਾਂ ਹੋਲੀਆਂ ਸੀ, ਉਹ ਕੋਈ ਹੋਰ ਹੀ ਕਿਸਮ ਦੇ ਹੁੰਦੇ ਸੀ, ਜੋ ਅੱਜ ਨਾਲੋਂ ਬਹੁਤ ਵੱਖਰੇ ਨੇ। ਉਦੋਂ ਸਮੇਂ ਵਧੀਆ ਸੀ ਜਦੋਂ ਹੋਲੇ ਮਹੱਲੇ ਤੇ ਹੋਲੀਆਂ ਖੇਡੀਆਂ ਜਾਂਦੀਆਂ ਸੀ, ਪਰ ਅੱਜ ਉਹ ਸਮੇਂ ਨਹੀਂ ਰਹੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਅਗਰ ਮੇਰੀ ਵੀਡੀਓ ਵਿੱਚ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ ਜਾਂ ਤੁਹਾਨੂੰ ਲੱਗਦਾ ਕਿ ਇਹ ਜ਼ਿਆਦਾ ਬੁੱਧੀਮਾਨ ਬਣ ਗਿਆ, ਸਾਨੂੰ ਅਕਲਾਂ ਦਿੰਦਾ ਫਿਰਦਾ, ਸੋ ਮੇਰਾ ਇਸ ਤਰ੍ਹਾਂ ਦਾ ਕੋਈ ਇਰਾਦਾ ਨਹੀਂ ਕਿ ਮੈਂ ਤੁਹਾਨੂੰ ਸਮਝਾ ਸਕਾਂ, ਨਾਸਮਝ ਇਨਸਾਨ ਆ। ਅਗਰ ਕੋਈ ਗਲਤ